ਦੋਸਤੋ ਅੱਜ ਆਪਾਂ ਗੱਲ ਕਰਾਂਗੇ ਕਿ ਇਸ ਵਾਰੀ ਭਾਰਤ ਸਰਕਾਰ ਨੇ ਜਾਂ FCI ਨੇ ਜਿਸ ਤਰ੍ਹਾਂ ਦਾ ਕਣਕ ਨੂੰ ਖਰੀਦਣ ਦੇ ਮਾਮਲੇ ਦੇ ਉੱਤੇ ਸ਼ਕਤੀ ਦੇ ਨਾਲ ਸਪੈਸੀਫਿਕੇਸ਼ਨਾਂ ਨੂੰ ਲਾਗੂ ਕਰਨ ਦੀ ਗੱਲ ਕਹੀ ਹੈ ਉਹਨਾਂ ਹਾਲਾਤਾਂ ਦੇ ਵਿੱਚ ਤਾਂ ਮੈਨੂੰ ਇਹ ਲੱਗਦਾ ਕਿ ਦੇਸ਼ ਦਾ ਕਿਸਾਨ ਰੁਲ ਜਾਏਗਾ ਕਿਉਂਕਿ ਆਇਦਨ ਮੌਸਮ ਖਰਾਬ ਹੋ ਰਿਹਾ ਹੈ بارش ਰੋਜ਼ ਪੈਂਦਾ ਹੈ ਔਰ ਜਦੋਂ ਮੀਂਹ ਰੋਜ਼ ਪੈਂਦਾ ਕਿਤੇ ਨਾ ਕਿਤੇ ਗੜੇ ਪੈਂਦੇ ਨੇ ਔਰ ਉਹਨਾਂ ਗੜਿਆਂ ਦੇ ਨਾਲ ਜਦੋਂ ਕਿਸਾਨ ਦੀ ਫਸਲ ਦਾ ਨੁਕਸਾਨ ਹੁੰਦਾ ਹੈ ਉਦੋਂ ਫਿਰ ਕਿਸਾਨ ਦੀ ਮਜਬੂਰੀ ਬਣਦੀ ਹੈ ਕਿਉਂਕਿ ਜਿਹੜੀ 6 ਮਹੀਨਿਆਂ ਦੀ ਮਿਹਨਤ ਨਾਲ ਪੈਦਾ ਕੀਤੀ ਹੋਈ ਫਸਲ ਨੂੰ ਅਗਰ ਇੱਕ ਘੰਟਾ ਲੇਟ ਹੋਣ ਨਾਲ ਗੜਿਆਂ ਦੀ ਮਾਰ ਚ ਪੈ ਜਾਵੇ ਔਰ ਖੇਤਾਂ ਦੇ ਖੇਤ ਤਬਾਹ ਹੋ ਜਾਣ ਉਹ ਕਿਸੇ ਵੀ ਕਿਸਾਨ ਦੇ ਝੱਲਣ ਤੋਂ ਬਾਹਰ ਦੀਆਂ ਗੱਲਾਂ ਨੇ ਉਹ ਕਿਸਾਨ ਬਰਦਾਸ਼ਤ ਨਹੀਂ ਕਰ ਸਕਦਾ ਅਗਰ ਸਰਕਾਰ ਇਹਨਾਂ ਜਿਹੇ ਹਾਲਾਤਾਂ ਨਾਲ ਨਿਬਟਣ ਦੇ ਲਈ ਦੇਸ਼ ਦੇ ਕਿਸਾਨ ਦੀ ਜਿਹੜੀ ਲਗਾਤਾਰ ਅਸੀਂ ਦੁਹਾਈ ਪਿੱਟ ਰਹੇ ਆ ਕਿ ਫਸਲੀ ਬੀਮਾ ਯੋਜਨਾ ਰਹਿਮਾਨਦਰ ਨਾਲ ਇੱਕਾਈ ਨੂੰ ਏਕੜ ਮੰਨ ਕੇ ਉਹ ਬੀਮਾ ਕੀਤਾ ਜਾਏ ਉਹ ਕਦੇ ਕੋਈ ਸਰਕਾਰਾਂ ਸਾਡੀ ਬਾਹ ਨੀ ਫੜਦੀਆਂ ਨਾ ਤਾਂ ਸਭੀ ਫਸਲ ਦਾ ਠੀਕ ਢੰਗ ਨਾਲ ਬੀਮਾ ਕਰਨ ਦੇ ਲਈ ਚਾਰ ਹੁੰਦੀਆਂ ਨੇ ਤੇ ਦੂਸਰੀ ਗੱਲ ਫਿਰ ਉਹਨੂੰ ਆਪਦੇ ਨਸੀਬ ਤੇ ਹੀ ਛੱਡ ਦੇਣਾ ਕਿ ਤੁਸੀਂ ਆਪ ਦੀ ਨਿਮੇੜੋ ਲੇਕਿਨ ਅਸੀਂ ਤੁਹਾਡੀ ਫਸਲ ਪੂਰੀ ਸੁੱਕੀ ਤੋਂ ਬਗਾਰ ਨਹੀਂ ਖਰੀਦਾਂਗੇ ਇਹ ਬਰਦਾਸ਼ਤ ਨਹੀਂ ਹੋਏਗਾ ਇਹ ਧੱਕੇਸ਼ਾਹੀਆ ਕਿਸਾਨਾਂ ਦੇ ਨਾਲ ਆ ਇੱਕ ਨਵੀਂ ਅਜਿਹੀ ਕਰਤੀ ਗੱਲ ਇਹਨਾਂ ਨੇ ਕਿ ਭਈ ਜੇਕਰ 12 ਤੋਂ ਲੈ ਕੇ 12 ਨਵੀਂ ਤੱਕ ਤੁਹਾਡੀ ਫਸਲ ਆਉਂਦੀ ਹੈ ਤਾਂ ਅਸੀਂ ਖਰੀਦਾਂਗੇ 12 ਤੋਂ 14 ਤੱਕ ਆਉਂਦੀ ਹੈ ਤਾਂ 2 ਰੁਪਏ ਪਰ ਕੁੰਟਲ ਮਗਰ ਕੱਟ ਲਾਵਾਂਗੇ ਤਾਂ ਜੇ 14 ਤੋਂ ਉੱਪਰ ਟੱਪਦੀ ਹੈ ਇਹਦਾ ਮਤਲਬ ਰਿਜੈਕਟ ਕਰ ਦਾਂਗੇ ਖਰੀਦਾਂਗੇ ਹੀ ਨਹੀਂ ਇਹਦਾ ਮਤਲਬ ਹੈ ਨਿਕਲਦਾ ਪਿਛਲੀ ਵਾਰੀ ਵੀ ਸਾਡੇ ਨਾਲ ਹੋਇਆ ਸੀ ਕਿ ਇੱਕ ਤਰੀਕੇ ਦੇ ਨਾਲ 2 ਰੁਪਏ ਤੁਹਾਡੀ ਫਸਲ ਦੇ ਉੱਤੇ ਕੱਟ ਲਾਉਣ ਦਾ ਰਾਹ ਖੋਲਿਆ ਗਿਆ ਜਿਹਦੇ ਅਸੀਂ ਸਭ ਛਪਨਾਂ ਨਾਲ ਨਖੇਦੀ ਕਰਦੇ ਨਿੰਦਾ ਕਰਦੇ ਆਂ ਔਰ ਸਰਕਾਰ ਨੂੰ ਵਾਰਨਿੰਗ ਵੀ ਦਿੰਨੇ ਆਂ ਕਿ ਅਗਰ ਅਗਰ ਅਦੇਹਾ ਕਰੇਗੀ ਤਾਂ ਫਿਰ ਕਿਸਾਨਾਂ ਨੂੰ ਮਜਬੂਰਨ ਸਰਕਾਰਾਂ ਤੇ ਆਉਣਾ ਪਏਗਾ ਉਹਦਾ ਉਹਦਾ ਮੁਕਾਬਲਾ ਫਿਰ ਸਰਕਾਰ ਕਰਨ ਲਈ ਤਿਆਰ ਰਹੇ ਅਸੀਂ ਜਥੇਬੰਦੀਆਂ ਵਾਲੇ ਲੋਕਾਂ ਜਿਹੜੇ ਸਾਡਾ ਉਹ ਪਰਿਵਾਰ ਆ ਕਿਸਾਨ ਜਮਾਤ ਸਾਡੀ ਰੁਲਦੀ ਛੱਡੀ ਨਹੀਂ ਦੇ ਸਕਦੀ ਕਿ ਅੱਜ ਮੰਡੀਆਂ ਦੇ ਅੰਦਰ ਤੁਹਾਡੀ ਇਹ ਸਪੈਸੀਫਿਕੇਸ਼ਨ ਨੂੰ ਪੂਰਾ ਕਰਨ ਦੇ ਲਈ ਕਿਸਾਨ ਬਚਾਰੇ ਡੀਕ ਰਹੇ ਨੇ ਹੁੰਦੀ ਨਹੀਂ ਕੀ ਹੈ ਜਿਹੜੇ ਏਸੀ ਰੂਮਾਂ ਦੇ ਵਿੱਚ ਬੈਠੇ ਤੇ ਚੁੱਪਚੀ ਪੀਤੇ ਬੈਠੇ ਅੱਖਾਂ ਵਿੱਚ ਕੇ ਜਿਹੜੀਆਂ ਸਪੈਸੀਫਿਕੇਸ਼ਨਾਂ ਦੇ ਉੱਤੇ ਸਖਤੀ ਨਾਲ ਲਾਗੂ ਕਰਨ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੌਸਮ ਜਦੋਂ ਬਰਸਾਤਾਂ ਦਾ ਮੌਸਮ ਬਣ ਜਾਵੇ ਮੀਂਹ ਪੈਣ ਲੱਗ ਜਾਣ ਉਸ ਵੇਲੇ ਮੌਸਮ ਦੇ ਵਿੱਚ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਜਦੋਂ ਨਮੀ ਵੱਧਦੀ ਹੈ ਤਾਂ ਫਿਰ ਕਣਕਰਮੇ ਜੋ ਨਮੀ ਕਿਵੇਂ ਘਟੇਗੀ ਸੋ ਇਹ ਆਦਿਆਂ ਸਪੈਸੀਫਿਕੇਸ਼ਨਾਂ ਦੇ ਵਿੱਚ ਢਿੱਲੇ ਦੇਣੀ ਬਣਦੀ ਆ ਕੇਂਦਰ ਸਰਕਾਰ ਇਸ ਗੱਲ ਤੋਂ ਪਿੱਛੇ ਹਟੇ ਆਏ ਦਿਨ ਖੇਤਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਵੱਡੀ ਪੱਧਰ ਦੇ ਉੱਤੇ ਕਿਸਾਨ ਮਾਰੇ ਤੇ ਜਾ ਰਹੇ ਨੇ ਅਗਲੀ ਗੱਲ ਮੈਂ ਵੀ ਕਹਣੀ ਚਾਹਣਾ ਹੈ ਕਿ ਦੇਖੋ ਜੇਕਰ ਵਪਾਰੀ ਲੋਕ ਸਾਡੀ ਫਸਲ ਨੂੰ ਖਰੀਦਣ ਦੇ ਮਾਮਲੇ ਦੇ ਵਿੱਚ 60-70 ਰੁਪਏ ਵੱਧ ਦੇ ਸਕਦੇ ਨੇ ਤਾਂ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਨੂੰ ਖਰੀਦੀ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਦੀ ਜ਼ਿੰਮੇਵਾਰੀ ਚੱਕਦੀ ਅਸੀਂ ਬਾਰ-ਬਾਰ ਪੰਜਾਬ ਗਵਰਨਮੈਂਟ ਨੂੰ ਮੀਟਿੰਗਾਂ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਕਿ ਜੇਕਰ ਕੇਂਦਰ ਸਾਡਾ ਲੋਹ ਪਿੰਦਾ ਹੈ ਕੇਂਦਰ ਸਾਡੇ ਕਿਸਾਨ ਨੂੰ ਤੰਗ ਪਰੇਸ਼ਾਨ ਜਾਣ ਬੁੱਝ ਕੇ ਕਰਦਾ ਹੈ ਤਾਂ ਪੰਜਾਬ ਗਵਰਨਮੈਂਟ ਖਰੀਦੇ ਸਾਡੀ ਫਸਲ ਨੂੰ ਇਸ ਸੇ ਫਸਲ ਨੂੰ ਅਗਰ ਪੰਜਾਬ ਗਵਰਨਮੈਂਟ ਖਰੀਦੇ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜੇਕਰ ਅਡਾਨੀਆਂ ਦੀ ਕਣਕ ਜਾ ਸਕਦੀ ਹੈ ਹੋਰ ਵਪਾਰੀਆਂ ਦੀ ਕਣਕ ਜਾ ਸਕਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਕੰਪਨੀ ਬਣਾ ਕੇ ਉਹਦੇ ਰਾਹੀਂ ਕਿਉਂ ਨਹੀਂ ਕਣਕ ਬਾਹਰ ਜਾ ਸਕਦੀ ਔਰ ਪੰਜਾਬ ਸਰਕਾਰ ਇਨੀਸ਼ੀਏਟਿਵ ਕਿਉਂ ਨਹੀਂ ਲੈਂਦੀ ਸਾਡੇ ਕਿਸਾਨਾਂ ਨੂੰ ਰੁੱਲਦੇ ਛੱਡਣਾ ਮੈਂ ਸਮਝਦਾ ਜਿੱਿੱਤੇ ਕੇਂਦਰ ਦੀ ਜਿੱਥੇ ਤੱਕੇਸ਼ਾਈ ਹੈ ਉੱਡੀ ਪੰਜਾਬ ਦੀ ਵੀ ਨਾਲ ਬਰਾਬਰ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਚੱਕੇ ਪੰਜਾਬ ਸਰਕਾਰ ਜ਼ਿੰਮੇਵਾਰੀ ਆ ਜਿਹੜਾ ਕੱਟ ਲਾਉਂਦੀਆਂ ਗੱਲਾਂ ਆ ਰਹੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਸਰਕਾਰ ਟਾਈਅਪ ਕਰੇ ਕੇਂਦਰ ਦੇ ਨਾਲ ਔਰ ਇਹ ਜਿਹੜੀ ਰਿਲੈਕਸੇਸ਼ਨ ਦਬਾਵੇ ਉਹਦੇ ਵਿੱਚ ਕਿਉਂਕਿ ਮੌਸਮ ਦੇ ਵਿੱਚ ਸੱਲ ਹੈ ਨਹੀਂ ਤਾਂ ਮਜਬੂਰੀ ਹੈ ਕਿ ਫਿਰ ਕਿਸਾਨਾਂ ਨੂੰ ਸਰਕਾਰ ਦੇਣਾ ਪਏਗਾ ਆਪਣੀ ਫਸਲ ਵੇਚਣ ਦੇ ਲਈ ਔਰ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਭਾਵੇਂ ਅਸੀਂ ਜਿੰਨਾ ਮਰਜ਼ੀ ਫਸੇ ਹੋਈਏ ਸਾਨੂੰ ਆਪਦੇ ਕਿਸਾਨਾਂ ਦੇ ਨਾਲ ਖੜਨਾ ਪਏਗਾ ਫਿਰ ਬਾਅਦ ਵਿੱਚ ਪੰਜਾਬ ਗਵਰਨਮੈਂਟ ਇਹ ਨਾ ਕਹੇ ਕਿ ਜੀ ਅਸੀਂ ਤਾਂ ਕਿਸਾਨਾਂ ਦੀ ਫਸਲ ਜਦੋਂ ਕੇਂਦਰ ਚੱਕਦੀ ਹੈ ਤੇ ਅਸੀਂ ਕੀ ਕਰੀਏ ਇਹ ਇਹ ਬਰਦਾਸ਼ਤ ਤੋਂ ਬਾਹਰ ਹੋਣੀਆਂ ਗੱਲਾਂ ਕਿਸਾਨ ਨੂੰ ਰੋਲਦਾ ਨਹੀਂ ਛੱਡਿਆ ਜਾ ਸਕਦਾ ਸਰਕਾਰ ਨੂੰ ਮੁਰਦ ਦੁਬਾਰਾ ਅਸੀਂ ਪੰਜਾਬ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਕਿ ਜੇਕਰ ਕਿਸਾਨਾਂ ਦੀ ਤੁਰੰਤ ਕਣਕ ਦੀ ਭਰਾਈ ਦਾ ਕੰਮ ਸ਼ੁਰੂ ਨਾ ਹੋਇਆ ਤੁਰੰਤ ਉਹਨਾਂ ਨੂੰ ਉਤੋਂ ਲਿਫਟਿੰਗ ਨਾ ਹੋਈ ਨਵਾਂ ਅਨਾਜ ਉੱਤੇ ਆਉਣ ਦਾ ਪ੍ਰਬੰਧ ਨਾ ਹੋਇਆ ਤਾਂ ਫਿਰ ਇਹ ਬਹੁਤੀ ਦੇਰ ਚੁੱਪ ਕਰਕੇ ਹੱਥ ਜੋੜ ਕੇ ਨਹੀਂ ਬੈਠਾ ਜਾਣਾ ਲੋਕ ਅੰਦੋਲਨ ਦੇ ਰਾਹ ਤੇ ਤੁਰਨਗੇ ਅੱਜਨ ਤੁਸੀਂ ਦੇਖ ਰਹੇ ਹੋ ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿ ਸੈਂਕੜੇ ਏਕੜ ਜਿਹੜੀ ਗੜਿਆਂ ਨਾਲ ਇੱਕ ਪਾਸੇ ਤਾਂ ਮਰ ਰਹੀ ਹੈ ਤੇ ਜਿਹੜਾ ਇਲਾਕਾ ਖੁਸ਼ਕ ਹੈ ਉਹਨਾਂ ਇਲਾਕਿਆਂ ਦੇ ਵਿੱਚ ਅਗਲੱਕੇ ਫਸਲਾਂ ਸੜ ਰਹੀਆਂ ਨੇ ਤੁਹਾਨੂੰ ਇਹ ਇਸ ਕੰ ਦਾ ਉਹਦੇ ਕਿਸ ਦੇਸ਼ ਦੇ ਕਿਸਾਨ ਦਾ ਔਰ ਦੀ ਸਟੇਟ ਦੇ ਕਿਸਾਨ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਸਭ ਰੱਬ ਦੇ ਰਹਿਮ ਕਰਮ ਦੇ ਉੱਤੇ ਇੱਕ ਦੂਜੇ ਵੱਲ ਵੇਖ ਕੇ ਕਿਸਾਨ ਨੂੰ ਜੜਿਆ ਜਾ ਰਿਹਾ ਇਹ ਬਰਦਾਸ਼ਤ ਨਹੀਂ ਹੋਏਗਾ ਇਹਦਾ ਮੁਕਾਬਲਾ ਇਹਦਾ ਸਾਹਮਣਾ ਕਰਨ ਲਈ ਫਿਰ ਸਰਕਾਰ ਕਿਸਾਨਾਂ ਦੇ ਰੋਧ ਆ ਗੁੱਸੇ ਦਾ ਸਾਹਮਣਾ ਕਰਨ ਲਈ ਤਿਆਰ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ